ਦੀ ਤੈਰਦੀ ਲਾਸ਼ ਮਿਲੀ ਆ। ਤਾਂ ਤੁਹਾਨੂੰ ਦੱਸ ਦਈਏ ਕਿ ਗੋਤਾਖੋਰਾਂ ਨੇ ਮੌਕੇ ਤੇ ਛਾਲ ਮਾਰ ਦਿੱਤੀ ਹੈ, ਜਿਸ ਕਾਰਨ ਉਹਨਾਂ ਦੋਹਾਂ ਨੂੰ ਬਾਹਰ ਕੱਢ ਲਿਆ ਗਿਆ ਤੇ ਪੁਲਿਸ ਵੀ ਮੌਕੇ ਤੇ ਪਹੁੰਚੀ ਹੈ। ਤੁਹਾਨੂੰ ਦੱਸ ਦਈਏ ਕਿ ਗੋਤਾਖੋਰਾਂ ਦੇ ਜਿਹੜੇ ਗੋਤਾਖੋਰ ਡਾਈਵਰਸ ਕਲੱਬ ਦੇ ਪ੍ਰਧਾਨ ਸ਼ੰਕਰ ਭਾਰਦਵਾਜ ਨੇ ਦੱਸਿਆ ਕਿ ਵੱਖ-ਵੱਖ ਨਹਿਰਾਂ ਤੇ ਜਿਹੜੇ ਗੋਤਾਖੋਰ ਬੈਠੇ ਹੁੰਦੇ ਨੇ, ਤਾਂ ਇਸ ਨਹਿਰ ਦੇ ਵਿੱਚ ਜਦੋਂ ਉਹਨਾਂ ਨੇ ਦੇਖਿਆ ਕਿ ਮੁੰਡਾ ਕੁੜੀ ਦੀ ਲਾਸ਼ ਤੈਰਦੀ ਹੈ ਤਾਂ ਉਹਨਾਂ ਨੇ ਉਸ ਨੂੰ ਬਾਹਰ ਕੱਢ ਲਿਆ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਪਰਿਵਾਰਾਂ ਦਾ ਕੋਈ ਵਿਅਕਤੀ ਗੁੰਮਸ਼ੁਦਾ ਹੁੰਦਾ ਜਾਂ ਫਿਰ ਉਹਨਾਂ ਨੂੰ ਸ਼ੱਕ ਹੁੰਦਾ ਹੈ ਕਿ ਉਹਨਾਂ ਦੇ ਪਰਿਵਾਰ ਦੇ ਕਿਸੇ ਜੀਅ ਨੇ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ ਹੈ, ਤਾਂ ਇਸ ਕਰਕੇ ਉਹਨਾਂ ਨੇ ਕਿਹਾ ਹੈ ਕਿ ਉਹ ਲਾਸ਼ ਨੂੰ ਅਸੀਂ ਬਾਹਰ ਕੱਢ ਲਿਆ ਹੈ। ਤਾਂ ਹੁਣ ਜਿਹੜੇ ਪਰਿਵਾਰ ਸਾਡੇ ਕੋਲੇ ਆ ਕੇ ਗਏ ਸੀ ਜਾਂ ਜਿਹੜੇ ਪਰਿਵਾਰਾਂ ਦਾ ਇਹ ਬਾਰੇ ਇਹ ਸ਼ੱਕ ਹੁੰਦਾ ਪਰਿਵਾਰਾਂ ਨੂੰ ਕਿ ਸਾਡੇ ਬੱਚੇ ਕਿਤੇ ਨਹਿਰ ਦੇ ਵਿੱਚ ਤਾਂ ਨਹੀਂ ਡਿੱਗ ਪਏ, ਤਾਂ ਉਹਨਾਂ ਨੂੰ ਬੁਲਾਇਆ ਜਾਵੇਗਾ, ਲਾਸ਼ ਦੀ ਸ਼ਨਾਖਤ ਕੀਤੀ ਜਾਵੇਗੀ। ਤਾਂ ਤੁਹਾਨੂੰ ਦੱਸ ਦਈਏ ਕਿ ਹੁਣ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ 72 ਘੰਟੇ ਇਹਨਾਂ ਲਾਸ਼ਾਂ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਮੋਰਚਰੀ ਦੇ ਵਿੱਚ ਰੱਖਿਆ ਜਾਵੇਗਾ ਅਤੇ ਉਸ ਤੋਂ ਬਾਅਦ ਜੇਕਰ ਇਹਨਾਂ ਦੀ ਸ਼ਨਾਖਤ ਹੁੰਦੀ ਹੈ ਠੀਕ ਆ, ਨਹੀਂ ਤਾਂ ਫਿਰ ਅਗਲੀ ਜਿਹੜੀ ਕਾਰਵਾਈ ਉਹ ਵੀ ਕੀਤੀ ਜਾਵੇਗੀ। ਤਾਂ ਸ਼ੰਕਰ ਭਾਰਦਵਾਜ ਨੇ ਉਹਨਾਂ ਦਾ ਕਹਿਣਾ ਹੈ ਕਿ ਮੁੰਡਾ ਕੁੜੀ ਦੀ ਉਮਰ 25 ਸਾਲ ਦੇ ਵਿੱਚ ਵਿੱਚ ਹੈ, ਤਾਂ ਹੁਣ ਦੇਖਣਾ ਹੋਵੇਗਾ ਜੇ ਸ਼ਨਾਖਤ ਹੁੰਦੀ ਹੈ ਜਾਂ ਫਿਰ ਅਗਲੀ ਕਾਰਵਾਈ ਤੋਂ ਜੇ ਪਤਾ ਲੱਗੇ ਤਾਂ ਇਹ ਬਹੁਤ ਵੱਡੀ ਗੱਲ ਹੋਵੇਗੀ ਕਿ ਕਿੰਨਾ ਹਾਲਾਤਾਂ ਦੇ ਵਿੱਚ ਇਸ ਮੁੰਡਾ ਕੁੜੀ ਨੇ ਆਪਣੀ ਜੀਵਨ ਲੀਲਾ ਸਮਾਪਤ ਕੀਤੀ ਹੈ। ਤਾਂ ਇੱਥੇ ਹੀ ਸ਼ੰਕਰ ਭਾਰਦਵਾਜ ਨੇ ਇਹ ਵੀ ਦੱਸਿਆ ਕਿ ਲੜਕੀ ਦੇ ਸਰੀਰ ਤੇ ਸਿਰਫ ਉਸਦੇ ਅੰਡਰ ਗਾਰਮੈਂਟਸ ਹੀ ਮੌਜੂਦ ਸੀ ਜਦੋਂ ਉਸਦੀ ਲਾਸ਼ ਨੂੰ ਬਾਹਰ ਕੱਢਿਆ ਗਿਆ ਹੈ।
ਦੋ ਡੈੱਡ ਬੋਡੀਆਂ ਮਿਲੀਆਂ, ਕੀ ਕੀ ਹੈ ਇਹਦੇ?
ਇਹਦੇ ਜੀ ਇੱਕ ਲੜਕੀ ਦੀ ਡੈੱਡ ਬੋਡੀ ਹੈ ਜਿਹਦੇ ਕੱਪੜੇ ਨਹੀਂ ਹੈਗੇ, ਕੱਲੀ ਅੰਡਰਗਾਰਮੈਂਟਸ ਹੈ, ਜਿਹਦੀ ਉਮਰ 28 ਤੋਂ 30 ਸਾਲ ਜਾਂ 32 ਸਾਲ ਅਨੁਮਾਨ ਹੈ ਇਹ ਲਗਾਇਆ ਜਾ ਸਕਦਾ। ਤੇ ਦੂਜਾ ਲੜਕਾ ਹੈਗਾ, ਉਹਦੀ ਉਮਰ ਵੀ 28 ਤੋਂ 30 32 ਸਾਲ ਦੀ ਉਮਰ ਹੋ ਸਕਦੀ ਹੈ। ਦੋਨੋਂ ਡੈੱਡ ਬੋਡੀਆਂ ਫਿਲਹਾਲ ਹਲੇ ਅਨਨੋਨ ਨੇ, ਲਾਵਾਰਿਸ ਨੇ, ਜਿਨ੍ਹਾਂ ਦੀ ਹਲੇ ਕਿਸੇ ਪ੍ਰਕਾਰ ਦੀ ਸ਼ਨਾਖਤ ਨਹੀਂ ਹੋਈ ਹੈ। ਸੋ ਡੈੱਡ ਬੋਡੀ ਇਹ ਧੰਮੂ ਮਾਜਰੇ ਕੋਲ ਪਟਿਆਲੇ ਆਪਾਂ ਨੇ ਰੋਕੀਆਂ ਨੇ, ਤੋ ਇਹਨੂੰ ਹੁਣ 72 ਘੰਟੇ ਲਈ ਸਿਵਲ ਹਸਪੀਟਲ ਰਜਿੰਦਰਾ ਵਿੱਚ ਰਖਾਇਆ ਜਾਊਗਾ, ਜਿਹਦੀ ਪਹਿਚਾਣ ਕਰਾਉਣ ਲਈ 72 ਘੰਟੇ ਲਈ ਰੱਖਿਆ ਜਾਊਗਾ।
ਤੁਹਾਨੂੰ ਕਿੱਦਾਂ ਜਾਣਕਾਰੀ ਮਿਲੀ ਤੇ ਕਿੰਨੇ ਵਜੇ ਪਤਾ ਲੱਗਿਆ ਤੁਹਾਨੂੰ ਕਿ ਦੋ ਡੈੱਡ ਬੋਡੀਆਂ ਆ ਰਹੀਆਂ?
ਇਹ ਗੋਤਾਖੋਰ ਹਰ ਪੁਲਾਂ ਤੇ ਬੈਠਦੇ ਨੇ ਜੀ, ਜਿਵੇਂ ਪਸਿਆਣਾ, ਨਾਭਾ ਰੋਡ, ਹਰ ਪੁਲਾਂ ਤੇ ਬੈਠਦੇ ਨੇ, ਗੁੰਮ ਹੋਏ ਵਿਅਕਤੀਆਂ ਦੀ ਭਾਲ ਕਰਦੇ ਨੇ। ਤਾਂ ਜਿਵੇਂ ਕਿ ਲੋਕ ਕੋਈ ਰੋਪੜ, ਮੋਰਿੰਡਾ, ਸਰਹੰਦ ਤੋਂ ਲਾਪਤਾ ਨੇ ਕੁਝ ਵਿਅਕਤੀ, ਤਾਂ ਉਹਨਾਂ ਦੇ ਸ਼ੱਕ ਦੇ ਆਧਾਰ ਤੇ ਡੈੱਡ ਬੋਡੀਆਂ ਰੁਕੀਆਂ ਨੇ। ਸੋ ਇਹ ਡੈੱਡ ਬੋਡੀਆਂ ਨੂੰ ਰੋਕ ਕੇ ਹੁਣ ਪਰਿਵਾਰ ਬੁਲਾਏ ਜਾਣਗੇ, ਉਹਨਾਂ ਦੀ ਪਹਿਚਾਣ ਕਰਨ ਵਾਸਤੇ ਰੱਖਿਆ ਜਾਏਗਾ। ਜੇਕਰ ਪਰਿਵਾਰ ਪਹਿਚਾਣ ਕਰਦਾ ਤਾਂ ਠੀਕ ਹੈ, ਨਹੀਂ ਤਾਂ ਅਨਨੋਨ ਕਰਕੇ ਇਹਦਾ ਸੰਸਕਾਰ ਜਿਹੜਾ ਭੋਲੇ ਸ਼ੰਕਰ ਡਾਈਵਰ ਕੋਲੋਂ ਕੀਤਾ ਜਾਏਗਾ।
ਮੈਂ ਏਸੀ ਜਗਤਾਰ ਸਿੰਘ, ਥਾਣਾ ਪਸਿਆਣਾ ਤੋਂ।
ਜਗਤਾਰ ਜੀ, ਇਹ ਜਿਹੜੀਆਂ ਦੋ ਡੈੱਡ ਬੋਡੀਆਂ ਮਿਲੀਆਂ, ਕੀ ਕੀ ਹੈ ਇਹਦੇ?
ਇਹਦੇ 'ਚ ਸਾਨੂੰ ਇਤਲਾਹ ਆਈ ਸੀ ਕੰਟਰੋਲ ਰੂਮ ਪਟਿਆਲਾ ਤੋਂ ਵੀ ਸ਼ੰਕਰ ਭਰਦਵਾਜ ਜੀ ਨੇ ਮਤਲਬ ਜਿਹੜੀਆਂ ਡੈੱਡ ਬੋਡੀਆਂ ਨੇ ਭਾਖੜਾ ਨਹਿਰ ਨੇੜੇ ਪਿੰਡ ਮਾਲੋ ਮਾਜਰਾ ਰੋਕੀਆਂ ਹੋਈਆਂ। ਉਸ ਸੰਬੰਧੀ ਫਿਰ ਅਸੀਂ ਮੌਕਾ ਵਕੂਆ ਤੇ ਆਏ ਹਾਂ। ਮੌਕਾ ਵਕੂਆ ਤੇ ਆਣ ਕੇ ਸ਼ੰਕਰ ਭਰਦਵਾਜ ਦੀ ਹਾਜ਼ਰੀ ਵਿੱਚ ਇਹਨੂੰ ਡੈੱਡ ਬੋਡੀਆਂ ਨੂੰ ਬਾਹਰ ਕੱਢਿਆ ਗਿਆ।
ਮੋਰਚਰੀ 'ਚ ਜਾ ਕੇ ਇਹਨੂੰ ਜਮ੍ਹਾਂ ਕਰਾਇਆ ਜਾਵੇਗਾ। ਫਿਰ ਇਸ ਤੇ ਸ਼ਨਾਖਤੀ ਦੇਖਾਂਗੇ, ਮੰਨ ਲਓ ਇਹਨਾਂ ਨੂੰ।
ਉਮਰ ਕਿੰਨੀ ਲੱਗਦੀ ਹੈ ਦੋਨੋਂ ਲਾਸ਼ਾਂ ਦੀ ਤੇ ਕੌਣ ਕੌਣ ਹੈ ਇਹਦੇ ਲਾਸ਼ ਵਿੱਚ ਕੀ ਹੈ?
ਉਮਰ ਦੋਨੋਂ ਇੱਕ ਲੇਡੀਜ਼ ਹੈ, ਇੱਕ ਜੈਂਟਸ ਆ।
ਉਮਰ ਕਿੰਨੀ ਲੱਗਦੀ ਹੈ?
ਉਮਰ ਇਹਨਾਂ ਦੀ ਦੋਨਾਂ ਦੀ 25 ਤੋਂ 35 ਕੁ ਸਾਲ ਦੇ ਵਿਚਕਾਰ ਆ ਦੋਨਾਂ ਦੀ।
ਕੁਝ ਜਾਣਕਾਰੀ ਪੁੱਛੀ, ਕਿੰਨੇ ਦਿਨ ਦੀ ਲਾਸ਼ ਹੈ ਇਹ, ਕਿੰਨੇ ਦਿਨ ਦੇ ਹੈ?
ਇਹ ਦੱਸਦੇ ਨੇ ਭਰਦਵਾਜ ਜੀ, ਮੰਨ ਲਓ ਵੀ ਕਹਿੰਦੇ ਕਹਿੰਦੇ ਵੀ 4-5 ਦਿਨ ਦੀ ਘੱਟੋ ਘੱਟ ਹੋ ਸਕਦੀ ਹੈ ਪੁਰਾਣੀ ਲਾਸ਼।
ਤੁਹਾਨੂੰ ਕਿੱਦਾਂ ਇਤਲਾ ਮਿਲੀ ਸਰ?
ਸਾਨੂੰ ਤਾਂ ਕੰਟਰੋਲ ਰੂਮ ਤੋਂ ਆਇਆ ਸੀ ਫੋਨ ਜੀ।
ਤੇ ਹੁਣ ਕਿੱਦਾਂ ਦੀ ਕਾਰਵਾਈ ਹੋਏਗੀ?
ਕਾਰਵਾਈ ਅਸੀਂ ਇਹਦੀ ਡੈੱਡ ਬੋਡੀ ਜਿਹੜੀ ਸ਼ਨਾਖਤ ਵਾਸਤੇ 72 ਘੰਟਿਆਂ ਲਈ ਮੋਰਚਰੀ 'ਚ, ਰਜਿੰਦਰਾ ਮੋਰਚਰੀ 'ਚ ਰਖਾਵਾਂਗੇ। ਉਸ ਤੋਂ ਬਾਅਦ ਸ਼ਨਾਖਤ ਹੋਣ ਤੋਂ ਬਾਅਦ ਇਹਦੀ ਅਗਲੀ ਕਾਰਵਾਈ ਅਮਲ 'ਚ।
Daily Post Punjabi ਤੁਸੀਂ ਵੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ। ਪਟਿਆਲਾ ਭਾਖੜਾ ਨਹਿਰ ਦੇ ਵਿੱਚੋਂ ਮੁੰਡਾ ਕੁੜੀ ਦੀ ਤੈਰਦੀ ਲਾਸ਼ ਮਿਲੀ ਆ। ਤਾਂ ਤੁਹਾਨੂੰ ਦੱਸਦੀ ਕਿ ਗੋਤਾਖੋਰਾਂ ਨੇ ਮੌਕੇ ਤੇ ਛਾਲ ਮਾਰ ਦਿੱਤੀ ਹੈ, ਜਿਸ ਕਾਰਨ ਉਹਨਾਂ ਦੋਹਾਂ ਨੂੰ ਬਾਹਰ ਕੱਢ ਲਿਆ ਗਿਆ ਤੇ ਪੁਲਿਸ ਵੀ ਮੌਕੇ ਤੇ ਪਹੁੰਚੀ ਹੈ। ਤੁਹਾਨੂੰ ਦੱਸਦੀ ਕਿ ਗੋਤਾਖੋਰਾਂ ਦੇ ਜਿਹੜੇ ਗੋਤਾਖੋਰ ਡਾਈਵਰਸ ਕਲੱਬ ਦੇ ਪ੍ਰਧਾਨ ਸ਼ੰਕਰ ਭਾਰਦਵਾਜ ਨੇ ਦੱਸਿਆ ਕਿ ਵੱਖ-ਵੱਖ ਨਹਿਰਾਂ ਤੇ ਜਿਹੜੇ ਗੋਤਾਖੋਰ ਬੈਠੇ ਹੁੰਦੇ ਨੇ, ਤਾਂ ਇਸ ਨਹਿਰ ਦੇ ਵਿੱਚ ਜਦੋਂ ਉਹਨਾਂ ਨੇ ਦੇਖਿਆ ਕਿ ਮੁੰਡਾ ਕੁੜੀ ਦੀ ਲਾਸ਼ ਤੈਰਦੀ ਹੈ ਤਾਂ ਉਹਨਾਂ ਨੇ ਉਸ ਨੂੰ ਬਾਹਰ ਕੱਢ ਲਿਆ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਪਰਿਵਾਰਾਂ ਦਾ ਕੋਈ ਵਿਅਕਤੀ ਗੁੰਮਸ਼ੁਦਾ ਹੁੰਦਾ ਜਾਂ ਫਿਰ ਉਹਨਾਂ ਨੂੰ ਸ਼ੱਕ ਹੁੰਦਾ ਹੈ ਕਿ ਉਹਨਾਂ ਦੇ ਪਰਿਵਾਰ ਦੇ ਕਿਸੇ ਜੀਅ ਨੇ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ ਹੈ, ਤਾਂ ਇਸ ਕਰਕੇ ਉਹਨਾਂ ਨੇ ਕਿਹਾ ਹੈ ਕਿ ਉਹ ਲਾਸ਼ ਨੂੰ ਅਸੀਂ ਬਾਹਰ ਕੱਢ ਲਿਆ ਹੈ। ਤਾਂ ਹੁਣ ਜਿਹੜੇ ਪਰਿਵਾਰ ਸਾਡੇ ਕੋਲੇ ਆ ਕੇ ਗਏ ਸੀ ਜਾਂ ਜਿਹੜੇ ਪਰਿਵਾਰਾਂ ਦਾ ਇਹ ਬਾਰੇ ਇਹ ਸ਼ੱਕ ਹੁੰਦਾ ਪਰਿਵਾਰਾਂ ਨੂੰ ਕਿ ਸਾਡੇ ਬੱਚੇ ਕਿਤੇ ਨਹਿਰ ਦੇ ਵਿੱਚ ਤਾਂ ਨਹੀਂ ਡਿੱਗ ਪਏ, ਤਾਂ ਉਹਨਾਂ ਨੂੰ ਬੁਲਾਇਆ ਜਾਵੇਗਾ, ਲਾਸ਼ ਦੀ ਸ਼ਨਾਖਤ ਕੀਤੀ ਜਾਵੇਗੀ। ਤਾਂ ਤੁਹਾਨੂੰ ਦੱਸਦੀ ਕਿ ਹੁਣ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ 72 ਘੰਟੇ ਇਹਨਾਂ ਲਾਸ਼ਾਂ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਮੋਰਚਰੀ ਦੇ ਵਿੱਚ ਰੱਖਿਆ ਜਾਵੇਗਾ ਅਤੇ ਉਸ ਤੋਂ ਬਾਅਦ ਜੇਕਰ ਇਹਨਾਂ ਦੀ ਸ਼ਨਾਖਤ ਹੁੰਦੀ ਹੈ ਠੀਕ ਆ, ਨਹੀਂ ਤਾਂ ਫਿਰ ਅਗਲੀ ਜਿਹੜੀ ਕਾਰਵਾਈ ਉਹ ਵੀ ਕੀਤੀ ਜਾਵੇਗੀ। ਤਾਂ ਸ਼ੰਕਰ ਭਾਰਦਵਾਜ ਨੇ ਉਹਨਾਂ ਦਾ ਕਹਿਣਾ ਹੈ ਕਿ ਮੁੰਡਾ ਕੁੜੀ ਦੀ ਉਮਰ 25 ਸਾਲ ਦੇ ਵਿੱਚ ਵਿੱਚ ਹੈ, ਤਾਂ ਹੁਣ ਦੇਖਣਾ ਹੋਵੇਗਾ ਜੇ ਸ਼ਨਾਖਤ ਹੁੰਦੀ ਹੈ ਜਾਂ ਫਿਰ ਅਗਲੀ ਕਾਰਵਾਈ ਤੋਂ ਜੇ ਪਤਾ ਲੱਗੇ ਤਾਂ ਇਹ ਬਹੁਤ ਵੱਡੀ ਗੱਲ ਹੋਵੇਗੀ ਕਿ ਕਿੰਨਾ ਹਾਲਾਤਾਂ ਦੇ ਵਿੱਚ ਇਸ ਮੁੰਡਾ ਕੁੜੀ ਨੇ ਆਪਣੀ ਜੀਵਨ ਲੀਲਾ ਸਮਾਪਤ ਕੀਤੀ ਹੈ। ਤਾਂ ਇੱਥੇ ਹੀ ਸ਼ੰਕਰ ਭਾਰਦਵਾਜ ਨੇ ਇਹ ਵੀ ਦੱਸਿਆ ਕਿ ਲੜਕੀ ਦੇ ਸਰੀਰ ਤੇ ਸਿਰਫ ਉਸਦੇ ਅੰਡਰ ਗਾਰਮੈਂਟਸ ਹੀ ਮੌਜੂਦ ਸੀ ਜਦੋਂ ਉਸਦੀ ਲਾਸ਼ ਨੂੰ ਬਾਹਰ ਕੱਢਿਆ ਗਿਆ ਹੈ।
ਦੋ ਡੈੱਡ ਬੋਡੀਆਂ ਮਿਲੀਆਂ, ਕੀ ਕੀ ਹੈ ਇਹਦੇ?
ਇਹਦੇ ਜੀ ਇੱਕ ਲੜਕੀ ਦੀ ਡੈੱਡ ਬੋਡੀ ਹੈ ਜਿਹਦੇ ਕੱਪੜੇ ਨਹੀਂ ਹੈਗੇ, ਕੱਲੀ ਅੰਡਰਗਾਰਮੈਂਟਸ ਹੈ, ਜਿਹਦੀ ਉਮਰ 28 ਤੋਂ 30 ਸਾਲ ਜਾਂ 32 ਸਾਲ ਅਨੁਮਾਨ ਹੈ ਇਹ ਲਗਾਇਆ ਜਾ ਸਕਦਾ। ਤੇ ਦੂਜਾ ਲੜਕਾ ਹੈਗਾ, ਉਹਦੀ ਉਮਰ ਵੀ 28 ਤੋਂ 30 32 ਸਾਲ ਦੀ ਉਮਰ ਹੋ ਸਕਦੀ ਹੈ। ਦੋਨੋਂ ਡੈੱਡ ਬੋਡੀਆਂ ਫਿਲਹਾਲ ਹਲੇ ਅਨਨੋਨ ਨੇ, ਲਾਵਾਰਿਸ ਨੇ, ਜਿਨ੍ਹਾਂ ਦੀ ਹਲੇ ਕਿਸੇ ਪ੍ਰਕਾਰ ਦੀ ਸ਼ਨਾਖਤ ਨਹੀਂ ਹੋਈ ਹੈ। ਸੋ ਡੈੱਡ ਬੋਡੀ ਇਹ ਧੰਮੂ ਮਾਜਰੇ ਕੋਲ ਪਟਿਆਲੇ ਆਪਾਂ ਨੇ ਰੋਕੀਆਂ ਨੇ, ਤੋ ਇਹਨੂੰ ਹੁਣ 72 ਘੰਟੇ ਲਈ ਸਿਵਲ ਹਸਪੀਟਲ ਰਜਿੰਦਰਾ ਵਿੱਚ ਰਖਾਇਆ ਜਾਊਗਾ, ਜਿਹਦੀ ਪਹਿਚਾਣ ਕਰਾਉਣ ਲਈ 72 ਘੰਟੇ ਲਈ ਰੱਖਿਆ ਜਾਊਗਾ।
ਤੁਹਾਨੂੰ ਕਿੱਦਾਂ ਜਾਣਕਾਰੀ ਮਿਲੀ ਤੇ ਕਿੰਨੇ ਵਜੇ ਪਤਾ ਲੱਗਿਆ ਤੁਹਾਨੂੰ ਕਿ ਦੋ ਡੈੱਡ ਬੋਡੀਆਂ ਆ ਰਹੀਆਂ?
ਇਹ ਗੋਤਾਖੋਰ ਹਰ ਪੁਲਾਂ ਤੇ ਬੈਠਦੇ ਨੇ ਜੀ, ਜਿਵੇਂ ਪਸਿਆਣਾ, ਨਾਭਾ ਰੋਡ, ਹਰ ਪੁਲਾਂ ਤੇ ਬੈਠਦੇ ਨੇ।
ਗੁੰਮ ਹੋਏ ਵਿਅਕਤੀਆਂ ਦੀ ਭਾਲ ਕਰਦੇ ਨੇ, ਤਾਂ ਜਿਵੇਂ ਕਿ ਲੋਕ ਕੋਈ ਰੋਪੜ, ਮੋਰਿੰਡਾ, ਸਰਹੰਦ ਤੋਂ ਲਾਪਤਾ ਨੇ ਕੁਝ ਵਿਅਕਤੀ, ਤਾਂ ਉਹਨਾਂ ਦੇ ਸ਼ੱਕ ਦੇ ਆਧਾਰ ਤੇ ਡੈੱਡ ਬੋਡੀਆਂ ਰੁਕੀਆਂ ਨੇ। ਸੋ ਇਹ ਡੈੱਡ ਬੋਡੀਆਂ ਨੂੰ ਰੋਕ ਕੇ ਹੁਣ ਪਰਿਵਾਰ ਬੁਲਾਏ ਜਾਣਗੇ, ਉਹਨਾਂ ਦੀ ਪਹਿਚਾਣ ਕਰਨ ਵਾਸਤੇ ਰੱਖਿਆ ਜਾਏਗਾ। ਜੇਕਰ ਪਰਿਵਾਰ ਪਛਾਣ ਕਰਦਾ ਤਾਂ ਠੀਕ ਹੈ, ਨਹੀਂ ਤਾਂ ਅਨਨੋਨ ਕਰਕੇ ਇਹਦਾ ਸੰਸਕਾਰ ਜਿਹੜਾ ਭੋਲੇ ਸ਼ੰਕਰ ਡਾਈਵਰ ਕੋਲੋਂ ਕੀਤਾ ਜਾਏਗਾ।
ਮੈਂ ਏਸੀ ਜਗਤਾਰ ਸਿੰਘ, ਥਾਣਾ ਪਸਿਆਣਾ ਤੋਂ।
ਜਗਤਾਰ ਜੀ, ਇਹ ਜਿਹੜੀਆਂ ਦੋ ਡੈੱਡ ਬੋਡੀਆਂ ਮਿਲੀਆਂ, ਕੀ ਕੀ ਹੈ ਇਹਦੇ ਵਿੱਚ?
ਇਹਦੇ 'ਚ ਸਾਨੂੰ ਇਤਲਾਹ ਆਈ ਸੀ ਕੰਟਰੋਲ ਰੂਮ ਪਟਿਆਲਾ ਤੋਂ ਵੀ ਸ਼ੰਕਰ ਭਰਦਵਾਜ ਜੀ ਨੇ ਮਤਲਬ ਜਿਹੜੀਆਂ ਡੈੱਡ ਬੋਡੀਆਂ ਨੇ ਭਾਖੜਾ ਨਹਿਰ ਨੇੜੇ ਪਿੰਡ ਮਾਲੋ ਮਾਜਰਾ ਰੋਕੀਆਂ ਹੋਈਆਂ। ਉਸ ਸੰਬੰਧੀ ਫਿਰ ਅਸੀਂ ਮੌਕਾ ਵਕੂਆ ਤੇ ਆਏ ਹਾਂ। ਮੌਕਾ ਵਕੂਆ ਤੇ ਆਣ ਕੇ ਸ਼ੰਕਰ ਭਰਦਵਾਜ ਦੀ ਹਾਜ਼ਰੀ ਵਿੱਚ ਇਹਨੂੰ ਡੈੱਡ ਬੋਡੀਆਂ ਨੂੰ ਬਾਹਰ ਕੱਢਿਆ ਗਿਆ। ਮੋਰਚਰੀ 'ਚ ਜਾ ਕੇ ਇਹਨੂੰ ਜਮ੍ਹਾਂ ਕਰਾਇਆ ਜਾਵੇਗਾ। ਫਿਰ ਇਸ ਤੇ ਸ਼ਨਾਖਤੀ ਦੇਖਾਂਗੇ, ਮੰਨ ਲਓ ਇਹਨਾਂ ਨੂੰ।
ਉਮਰ ਕਿੰਨੀ ਲੱਗਦੀ ਹੈ ਦੋਨਾਂ ਲਾਸ਼ਾਂ ਦੀ ਤੇ ਕੌਣ ਕੌਣ ਹੈ ਇਹਦੇ ਲਾਸ਼ ਵਿੱਚ ਕੀ ਹੈ?
ਉਮਰ ਦੋਨੋਂ ਇੱਕ ਲੇਡੀਜ਼ ਹੈ, ਇੱਕ ਜੈਂਟਸ ਆ।
ਉਮਰ ਕਿੰਨੀ ਲੱਗਦੀ ਹੈ?
ਉਮਰ ਇਹਨਾਂ ਦੀ ਦੋਨਾਂ ਦੀ 25 ਤੋਂ 35 ਕੁ ਸਾਲ ਦੇ ਵਿਚਕਾਰ ਆ ਦੋਨਾਂ ਦੀ।
ਕੁਝ ਜਾਣਕਾਰੀ ਪੁੱਛੀ, ਕਿੰਨੇ ਦਿਨ ਦੀ ਲਾਸ਼ ਹੈ ਇਹ, ਕਿੰਨੇ ਦਿਨ ਦੇ ਹੈ?
ਇਹ ਦੱਸਦੇ ਨੇ ਭਰਦਵਾਜ ਜੀ, ਮੰਨ ਲਓ ਵੀ ਕਹਿੰਦੇ ਕਹਿੰਦੇ ਵੀ 4-5 ਦਿਨ ਦੀ ਘੱਟੋ ਘੱਟ ਹੋ ਸਕਦੀ ਹੈ ਪੁਰਾਣੀ ਲਾਸ਼।
ਤੁਹਾਨੂੰ ਕਿੱਦਾਂ ਇਤਲਾ ਮਿਲੀ ਸਰ?
ਸਾਨੂੰ ਤਾਂ ਕੰਟਰੋਲ ਰੂਮ ਤੋਂ ਆਇਆ ਸੀ ਫੋਨ ਜੀ।
ਤੇ ਹੁਣ ਕਿੱਦਾਂ ਦੀ ਕਾਰਵਾਈ ਹੋਏਗੀ?
ਕਾਰਵਾਈ ਅਸੀਂ ਇਹਦੀ ਡੈੱਡ ਬੋਡੀ ਜਿਹੜੀ ਸ਼ਨਾਖਤ ਵਾਸਤੇ 72 ਘੰਟਿਆਂ ਲਈ ਮੋਰਚਰੀ 'ਚ, ਰਜਿੰਦਰਾ ਮੋਰਚਰੀ 'ਚ ਰਖਾਵਾਂਗੇ। ਉਸ ਤੋਂ ਬਾਅਦ ਸ਼ਨਾਖਤ ਹੋਣ ਤੋਂ ਬਾਅਦ ਇਹਦੀ ਅਗਲੀ ਕਾਰਵਾਈ ਅਮਲ 'ਚ।
Daily Post Punjabi ਤੁਸੀਂ ਵੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ। ਪਟਿਆਲਾ ਭਾਖੜਾ ਨਹਿਰ ਦੇ ਵਿੱਚੋਂ ਮੁੰਡਾ ਕੁੜੀ ਦੀ ਤੈਰਦੀ ਲਾਸ਼ ਮਿਲੀ ਆ। ਤਾਂ ਤੁਹਾਨੂੰ ਦੱਸ ਦਈਏ ਕਿ ਗੋਤਾਖੋਰਾਂ ਨੇ ਮੌਕੇ ਤੇ ਛਾਲ ਮਾਰ ਦਿੱਤੀ ਹੈ, ਜਿਸ ਕਾਰਨ ਉਹਨਾਂ ਦੋਹਾਂ ਨੂੰ ਬਾਹਰ ਕੱਢ ਲਿਆ ਗਿਆ ਤੇ ਪੁਲਿਸ ਵੀ ਮੌਕੇ ਤੇ ਪਹੁੰਚੀ ਹੈ। ਤੁਹਾਨੂੰ ਦੱਸ ਦਈਏ ਕਿ ਗੋਤਾਖੋਰਾਂ ਦੇ ਜਿਹੜੇ ਗੋਤਾਖੋਰ ਡਾਈਵਰਸ ਕਲੱਬ ਦੇ ਪ੍ਰਧਾਨ ਸ਼ੰਕਰ ਭਾਰਦਵਾਜ ਨੇ ਦੱਸਿਆ ਕਿ ਵੱਖ-ਵੱਖ ਨਹਿਰਾਂ ਤੇ ਜਿਹੜੇ ਗੋਤਾਖੋਰ ਬੈਠੇ ਹੁੰਦੇ ਨੇ, ਤਾਂ ਇਸ ਨਹਿਰ ਦੇ ਵਿੱਚ ਜਦੋਂ ਉਹਨਾਂ ਨੇ ਦੇਖਿਆ ਕਿ ਮੁੰਡਾ ਕੁੜੀ ਦੀ ਲਾਸ਼ ਤੈਰਦੀ ਹੈ ਤਾਂ ਉਹਨਾਂ ਨੇ ਉਸ ਨੂੰ ਬਾਹਰ ਕੱਢ ਲਿਆ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਪਰਿਵਾਰਾਂ ਦਾ ਕੋਈ ਵਿਅਕਤੀ ਗੁੰਮਸ਼ੁਦਾ ਹੁੰਦਾ ਜਾਂ ਫਿਰ ਉਹਨਾਂ ਨੂੰ ਸ਼ੱਕ ਹੁੰਦਾ ਹੈ ਕਿ ਉਹਨਾਂ ਦੇ ਪਰਿਵਾਰ ਦੇ ਕਿਸੇ ਜੀਅ ਨੇ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ ਹੈ, ਤਾਂ ਇਸ ਕਰਕੇ ਉਹਨਾਂ ਨੇ ਕਿਹਾ ਹੈ ਕਿ ਉਹ ਲਾਸ਼ ਨੂੰ ਅਸੀਂ ਬਾਹਰ ਕੱਢ ਲਿਆ ਹੈ। ਤਾਂ ਹੁਣ ਜਿਹੜੇ ਪਰਿਵਾਰ ਸਾਡੇ ਕੋਲੇ ਆ ਕੇ ਗਏ ਸੀ ਜਾਂ ਜਿਹੜੇ ਪਰਿਵਾਰਾਂ ਦਾ ਇਹ ਬਾਰੇ ਇਹ ਸ਼ੱਕ ਹੁੰਦਾ ਪਰਿਵਾਰਾਂ ਨੂੰ ਕਿ ਸਾਡੇ ਬੱਚੇ ਕਿਤੇ ਨਹਿਰ ਦੇ ਵਿੱਚ ਤਾਂ ਨਹੀਂ ਡਿੱਗ ਪਏ, ਤਾਂ ਉਹਨਾਂ ਨੂੰ ਬੁਲਾਇਆ ਜਾਵੇਗਾ, ਲਾਸ਼ ਦੀ ਸ਼ਨਾਖਤ ਕੀਤੀ ਜਾਵੇਗੀ। ਤਾਂ ਤੁਹਾਨੂੰ ਦੱਸ ਦਈਏ ਕਿ ਹੁਣ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ 72 ਘੰਟੇ ਇਹਨਾਂ ਲਾਸ਼ਾਂ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਮੋਰਚਰੀ ਦੇ ਵਿੱਚ ਰੱਖਿਆ ਜਾਵੇਗਾ ਅਤੇ ਉਸ ਤੋਂ ਬਾਅਦ ਜੇਕਰ ਇਹਨਾਂ ਦੀ ਸ਼ਨਾਖਤ ਹੁੰਦੀ ਹੈ ਠੀਕ ਆ, ਨਹੀਂ ਤਾਂ ਫਿਰ ਅਗਲੀ ਜਿਹੜੀ ਕਾਰਵਾਈ ਉਹ ਵੀ ਕੀਤੀ ਜਾਵੇਗੀ। ਤਾਂ ਸ਼ੰਕਰ ਭਾਰਦਵਾਜ ਨੇ ਉਹਨਾਂ ਦਾ ਕਹਿਣਾ ਹੈ ਕਿ ਮੁੰਡਾ ਕੁੜੀ ਦੀ ਉਮਰ 25 ਸਾਲ ਦੇ ਵਿੱਚ ਵਿੱਚ ਹੈ। ਤਾਂ ਹੁਣ ਦੇਖਣਾ ਹੋਵੇਗਾ ਜੇ ਸ਼ਨਾਖਤ ਹੁੰਦੀ ਹੈ ਜਾਂ ਫਿਰ ਅਗਲੀ ਕਾਰਵਾਈ ਤੋਂ ਜੇ ਪਤਾ ਲੱਗੇ ਤਾਂ ਇਹ ਬਹੁਤ ਵੱਡੀ ਗੱਲ ਹੋਵੇਗੀ ਕਿ ਕਿੰਨਾ ਹਾਲਾਤਾਂ ਦੇ ਵਿੱਚ ਇਸ ਮੁੰਡਾ ਕੁੜੀ ਨੇ ਆਪਣੀ ਜੀਵਨ ਲੀਲਾ ਸਮਾਪਤ ਕੀਤੀ ਹੈ। ਤਾਂ ਇੱਥੇ ਹੀ ਸ਼ੰਕਰ ਭਾਰਦਵਾਜ ਨੇ ਇਹ ਵੀ ਦੱਸਿਆ ਕਿ ਲੜਕੀ ਦੇ ਸਰੀਰ ਤੇ ਸਿਰਫ ਉਸਦੇ ਅੰਡਰ ਗਾਰਮੈਂਟਸ ਹੀ ਮੌਜੂਦ ਸੀ ਜਦੋਂ ਉਸਦੀ ਲਾਸ਼ ਨੂੰ ਬਾਹਰ ਕੱਢਿਆ ਗਿਆ ਹੈ।
ਦੋ ਡੈੱਡ ਬੋਡੀਆਂ ਮਿਲੀਆਂ, ਕੀ ਕੀ ਹੈ ਇਹਦੇ?
ਇਹਦੇ ਜੀ ਇੱਕ ਲੜਕੀ ਦੀ ਡੈੱਡ ਬੋਡੀ ਹੈ ਜਿਹਦੇ ਕੱਪੜੇ ਨਹੀਂ ਹੈਗੇ, ਕੱਲੀ ਅੰਡਰਗਾਰਮੈਂਟਸ ਹੈ, ਜਿਹਦੀ ਉਮਰ 28 ਤੋਂ 30 ਸਾਲ ਜਾਂ 32 ਸਾਲ ਅਨੁਮਾਨ ਹੈ ਇਹ ਲਗਾਇਆ ਜਾ ਸਕਦਾ। ਤੇ ਦੂਜਾ ਲੜਕਾ ਹੈਗਾ, ਉਹਦੀ ਉਮਰ ਵੀ 28 ਤੋਂ 30 32 ਸਾਲ ਦੀ ਉਮਰ ਹੋ ਸਕਦੀ ਹੈ। ਦੋਨੋਂ ਡੈੱਡ ਬੋਡੀਆਂ ਫਿਲਹਾਲ ਹਲੇ ਅਨਨੋਨ ਨੇ, ਲਾਵਾਰਿਸ ਨੇ, ਜਿਨ੍ਹਾਂ ਦੀ ਹਲੇ ਕਿਸੇ ਪ੍ਰਕਾਰ ਦੀ ਸ਼ਨਾਖਤ ਨਹੀਂ ਹੋਈ ਹੈ। ਸੋ ਡੈੱਡ ਬੋਡੀ ਇਹ ਧੰਮੂ ਮਾਜਰੇ ਕੋਲ ਪਟਿਆਲੇ ਆਪਾਂ ਨੇ ਰੋਕੀਆਂ ਨੇ, ਤੋ ਇਹਨੂੰ ਹੁਣ 72 ਘੰਟੇ ਲਈ ਸਿਵਲ ਹਸਪੀਟਲ ਰਜਿੰਦਰਾ ਵਿੱਚ ਰਖਾਇਆ ਜਾਊਗਾ, ਜਿਹਦੀ ਪਹਿਚਾਣ ਕਰਾਉਣ ਲਈ 72 ਘੰਟੇ ਲਈ ਰੱਖਿਆ ਜਾਊਗਾ।
ਤੁਹਾਨੂੰ ਕਿੱਦਾਂ ਜਾਣਕਾਰੀ ਮਿਲੀ ਤੇ ਕਿੰਨੇ ਵਜੇ ਪਤਾ ਲੱਗਿਆ ਤੁਹਾਨੂੰ ਕਿ ਦੋ ਡੈੱਡ ਬੋਡੀਆਂ ਆ ਰਹੀਆਂ?
ਇਹ ਗੋਤਾਖੋਰ ਹਰ ਪੁਲਾਂ ਤੇ ਬੈਠਦੇ ਨੇ ਜੀ, ਜਿਵੇਂ ਪਸਿਆਣਾ, ਨਾਭਾ ਰੋਡ, ਹਰ ਪੁਲਾਂ ਤੇ ਬੈਠਦੇ ਨੇ, ਗੁੰਮ ਹੋਏ ਵਿਅਕਤੀਆਂ ਦੀ ਭਾਲ ਕਰਦੇ ਨੇ। ਤਾਂ ਜਿਵੇਂ ਕਿ ਲੋਕ ਕੋਈ ਰੋਪੜ, ਮੋਰਿੰਡਾ, ਸਰਹੰਦ ਤੋਂ ਲਾਪਤਾ ਨੇ ਕੁਝ ਵਿਅਕਤੀ, ਤਾਂ ਉਹਨਾਂ ਦੇ ਸ਼ੱਕ ਦੇ ਆਧਾਰ ਤੇ ਡੈੱਡ ਬੋਡੀਆਂ ਰੁਕੀਆਂ ਨੇ। ਸੋ ਇਹ ਡੈੱਡ ਬੋਡੀਆਂ ਨੂੰ ਰੋਕ ਕੇ ਹੁਣ ਪਰਿਵਾਰ ਬੁਲਾਏ ਜਾਣਗੇ, ਉਹਨਾਂ ਦੀ ਪਹਿਚਾਣ ਕਰਨ ਵਾਸਤੇ ਰੱਖਿਆ ਜਾਏਗਾ। ਜੇਕਰ ਪਰਿਵਾਰ ਪਹਿਚਾਣ ਕਰਦਾ ਤਾਂ ਠੀਕ ਹੈ, ਨਹੀਂ ਤਾਂ ਅਨਨੋਨ ਕਰਕੇ ਇਹਦਾ ਸੰਸਕਾਰ ਜਿਹੜਾ ਭੋਲੇ ਸ਼ੰਕਰ ਡਾਈਵਰ ਕੋਲੋਂ ਕੀਤਾ ਜਾਏਗਾ।
ਮੈਂ ਏਸੀ ਜਗਤਾਰ ਸਿੰਘ, ਥਾਣਾ ਪਸਿਆਣਾ ਤੋਂ।
ਜਗਤਾਰ ਜੀ, ਇਹ ਜਿਹੜੀਆਂ ਦੋ ਡੈੱਡ ਬੋਡੀਆਂ ਮਿਲੀਆਂ, ਕੀ ਕੀ ਹੈ ਇਹਦੇ ਵਿੱਚ?
ਇਹਦੇ 'ਚ ਸਾਨੂੰ ਇਤਲਾਹ ਆਈ ਸੀ ਕੰਟਰੋਲ ਰੂਮ ਪਟਿਆਲਾ ਤੋਂ ਵੀ ਸ਼ੰਕਰ ਭਰਦਵਾਜ ਜੀ ਨੇ ਮਤਲਬ ਜਿਹੜੀਆਂ ਡੈੱਡ ਬੋਡੀਆਂ ਨੇ ਭਾਖੜਾ ਨਹਿਰ ਨੇੜੇ ਪਿੰਡ ਮਾਲੋ ਮਾਜਰਾ ਰੋਕੀਆਂ ਹੋਈਆਂ। ਉਸ ਸੰਬੰਧੀ ਫਿਰ ਅਸੀਂ ਮੌਕਾ ਵਕੂਆ ਤੇ ਆਏ ਹਾਂ। ਮੌਕਾ ਵਕੂਆ ਤੇ ਆਣ ਕੇ ਸ਼ੰਕਰ ਭਰਦਵਾਜ ਦੀ ਹਾਜ਼ਰੀ ਵਿੱਚ ਇਹਨੂੰ ਡੈੱਡ ਬੋਡੀਆਂ ਨੂੰ ਬਾਹਰ ਕੱਢਿਆ ਗਿਆ। ਮੋਰਚਰੀ 'ਚ ਜਾ ਕੇ ਇਹਨੂੰ ਜਮ੍ਹਾਂ ਕਰਾਇਆ ਜਾਵੇਗਾ। ਫਿਰ ਇਸ ਤੇ ਸ਼ਨਾਖਤੀ ਦੇਖਾਂਗੇ, ਮਤਲਬ ਇਹਨਾਂ ਨੂੰ।
ਉਮਰ ਕਿੰਨੀ ਲੱਗਦੀ ਹੈ ਦੋਨੋਂ ਲਾਸ਼ਾਂ ਦੀ ਤੇ ਕੌਣ ਕੌਣ ਹੈ ਇਹਦੇ ਲਾਸ਼ ਵਿੱਚ ਕੀ ਹੈ?
ਉਮਰ ਦੋਨੋਂ ਇੱਕ ਲੇਡੀਜ਼ ਹੈ, ਇੱਕ ਜੈਂਟਸ ਆ।
ਉਮਰ ਕਿੰਨੀ ਲੱਗਦੀ?
ਉਮਰ ਇਹਨਾਂ ਦੀ ਦੋਨਾਂ ਦੀ 25 ਤੋਂ 35 ਕੁ ਸਾਲ ਦੇ ਵਿਚਕਾਰ ਆ ਦੋਨਾਂ ਦੀ।
ਕੁਝ ਜਾਣਕਾਰੀ ਪੁੱਛੀ, ਕਿੰਨੇ ਦਿਨ ਦੀ ਲਾਸ਼ ਹੈ ਇਹ, ਕਿੰਨੇ ਦਿਨ ਦਾ ਹੈ?
ਇਹ ਦੱਸਦੇ ਨੇ ਭਰਦਵਾਜ ਜੀ, ਮਤਲਬ ਕਹਿੰਦੇ ਵੀ 4-5 ਦਿਨ ਦੀ ਘੱਟੋ ਘੱਟ ਹੋ ਸਕਦੀ ਹੈ ਪੁਰਾਣੀ ਲਾਸ਼।
ਤੁਹਾਨੂੰ ਕਿੱਦਾਂ ਇਤਲਾ ਮਿਲੀ ਸਰ?
ਸਾਨੂੰ ਤਾਂ ਕੰਟਰੋਲ ਰੂਮ ਤੋਂ ਆਇਆ ਸੀ ਫੋਨ ਜੀ।
ਤੇ ਹੁਣ ਕਿੱਦਾਂ ਦੀ ਕਾਰਵਾਈ ਹੋਏਗੀ?
ਕਾਰਵਾਈ ਅਸੀਂ ਇਹਦੀ ਡੈੱਡ ਬੋਡੀ ਜਿਹੜੀ ਸ਼ਨਾਖਤ ਵਾਸਤੇ 72 ਘੰਟਿਆਂ ਲਈ ਮੋਰਚਰੀ 'ਚ, ਰਜਿੰਦਰਾ ਮੋਰਚਰੀ 'ਚ ਰਖਾਵਾਂਗੇ। ਉਸ ਤੋਂ ਬਾਅਦ ਸ਼ਨਾਖਤ ਹੋਣ ਤੋਂ ਬਾਅਦ ਇਹਦੀ ਅਗਲੀ ਕਾਰਵਾਈ ਅਮਲ 'ਚ।
Daily Post Punjabi ਤੁਸੀਂ ਵੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ। ਪਟਿਆਲਾ ਭਾਖੜਾ ਨਹਿਰ ਦੇ ਵਿੱਚੋਂ ਮੁੰਡਾ ਕੁੜੀ ਦੀ ਤੈਰਦੀ ਲਾਸ਼ ਮਿਲੀ ਆ। ਤਾਂ ਤੁਹਾਨੂੰ ਦੱਸ ਦਈਏ ਕਿ ਗੋਤਾਖੋਰਾਂ ਨੇ ਮੌਕੇ ਤੇ ਛਾਲ ਮਾਰ ਦਿੱਤੀ ਹੈ, ਜਿਸ ਕਾਰਨ ਉਹਨਾਂ ਦੋਹਾਂ ਨੂੰ ਬਾਹਰ ਕੱਢ ਲਿਆ ਗਿਆ ਤੇ ਪੁਲਿਸ ਵੀ ਮੌਕੇ ਤੇ ਪਹੁੰਚੀ ਹੈ। ਤੁਹਾਨੂੰ ਦੱਸ ਦਈਏ ਕਿ ਗੋਤਾਖੋਰਾਂ ਦੇ ਜਿਹੜੇ ਗੋਤਾਖੋਰ ਡਾਈਵਰਸ ਕਲੱਬ ਦੇ ਪ੍ਰਧਾਨ ਸ਼ੰਕਰ ਭਾਰਦਵਾਜ ਨੇ ਦੱਸਿਆ ਕਿ ਵੱਖ-ਵੱਖ ਨਹਿਰਾਂ ਤੇ ਜਿਹੜੇ ਗੋਤਾਖੋਰ ਬੈਠੇ ਹੁੰਦੇ ਨੇ, ਤਾਂ ਇਸ ਨਹਿਰ ਦੇ ਵਿੱਚ ਜਦੋਂ ਉਹਨਾਂ ਨੇ ਦੇਖਿਆ ਕਿ ਮੁੰਡਾ ਕੁੜੀ ਦੀ ਲਾਸ਼ ਤੈਰਦੀ ਹੈ ਤਾਂ ਉਹਨਾਂ ਨੇ ਉਸ ਨੂੰ ਬਾਹਰ ਕੱਢ ਲਿਆ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਪਰਿਵਾਰਾਂ ਦਾ ਕੋਈ ਵਿਅਕਤੀ ਗੁੰਮਸ਼ੁਦਾ ਹੁੰਦਾ ਜਾਂ ਫਿਰ ਉਹਨਾਂ ਨੂੰ ਸ਼ੱਕ ਹੁੰਦਾ ਹੈ ਕਿ ਉਹਨਾਂ ਦੇ ਪਰਿਵਾਰ ਦੇ ਕਿਸੇ ਜੀਅ ਨੇ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ ਹੈ, ਤਾਂ ਇਸ ਕਰਕੇ ਉਹਨਾਂ ਨੇ ਕਿਹਾ ਹੈ ਕਿ ਉਹ ਲਾਸ਼ ਨੂੰ ਅਸੀਂ ਬਾਹਰ ਕੱਢ ਲਿਆ ਹੈ। ਤਾਂ ਹੁਣ ਜਿਹੜੇ ਪਰਿਵਾਰ ਸਾਡੇ ਕੋਲੇ ਆ ਕੇ ਗਏ ਸੀ ਜਾਂ ਜਿਹੜੇ ਪਰਿਵਾਰਾਂ ਦਾ ਇਹ ਬਾਰੇ ਇਹ ਸ਼ੱਕ ਹੁੰਦਾ ਪਰਿਵਾਰਾਂ ਨੂੰ ਕਿ ਸਾਡੇ ਬੱਚੇ ਕਿਤੇ ਨਹਿਰ ਦੇ ਵਿੱਚ ਤਾਂ ਨਹੀਂ ਡਿੱਗ ਪਏ, ਤਾਂ ਉਹਨਾਂ ਨੂੰ ਬੁਲਾਇਆ ਜਾਵੇਗਾ, ਲਾਸ਼ ਦੀ ਸ਼ਨਾਖਤ ਕੀਤੀ ਜਾਵੇਗੀ। ਤਾਂ ਤੁਹਾਨੂੰ ਦੱਸ ਦਈਏ ਕਿ ਹੁਣ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ 72 ਘੰਟੇ ਇਹਨਾਂ ਲਾਸ਼ਾਂ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਮੋਰਚਰੀ ਦੇ ਵਿੱਚ ਰੱਖਿਆ ਜਾਵੇਗਾ।
ਅਤੇ ਉਸ ਤੋਂ ਬਾਅਦ ਜੇਕਰ ਇਹਨਾਂ ਦੀ ਸ਼ਨਾਖਤ ਹੁੰਦੀ ਹੈ ਠੀਕ ਆ, ਨਹੀਂ ਤਾਂ ਫਿਰ ਅਗਲੀ ਜਿਹੜੀ ਕਾਰਵਾਈ ਉਹ ਵੀ ਕੀਤੀ ਜਾਵੇਗੀ। ਤਾਂ ਸ਼ੰਕਰ ਭਾਰਦਵਾਜ ਨੇ ਉਹਨਾਂ ਦਾ ਕਹਿਣਾ ਹੈ ਕਿ ਮੁੰਡਾ ਕੁੜੀ ਦੀ ਉਮਰ 25 ਸਾਲ ਦੇ ਵਿੱਚ ਵਿੱਚ ਹੈ। ਤਾਂ ਹੁਣ ਦੇਖਣਾ ਹੋਵੇਗਾ ਜੇ ਸ਼ਨਾਖਤ ਹੁੰਦੀ ਹੈ ਜਾਂ ਫਿਰ ਅਗਲੀ ਕਾਰਵਾਈ ਤੋਂ ਜੇ ਪਤਾ ਲੱਗੇ ਤਾਂ ਇਹ ਬਹੁਤ ਵੱਡੀ ਗੱਲ ਹੋਵੇਗੀ ਕਿ ਕਿੰਨਾ ਹਾਲਾਤਾਂ ਦੇ ਵਿੱਚ ਇਸ ਮੁੰਡਾ ਕੁੜੀ ਨੇ ਆਪਣੀ ਜੀਵਨ ਲੀਲਾ ਸਮਾਪਤ ਕੀਤੀ ਹੈ। ਤਾਂ ਇੱਥੇ ਹੀ ਸ਼ੰਕਰ ਭਾਰਦਵਾਜ ਨੇ ਇਹ ਵੀ ਦੱਸਿਆ ਕਿ ਲੜਕੀ ਦੇ ਸਰੀਰ ਤੇ ਸਿਰਫ ਉਸਦੇ ਅੰਡਰ ਗਾਰਮੈਂਟਸ ਹੀ ਮੌਜੂਦ ਸੀ ਜਦੋਂ ਉਸਦੀ ਲਾਸ਼ ਨੂੰ ਬਾਹਰ ਕੱਢਿਆ ਗਿਆ ਹੈ।
ਦੋ ਡੈੱਡ ਬੋਡੀਆਂ ਮਿਲੀਆਂ, ਕੀ ਕੀ ਹੈ ਇਹਦੇ?
ਇਹਦੇ ਜੀ ਇੱਕ ਲੜਕੀ ਦੀ ਡੈੱਡ ਬੋਡੀ ਹੈ ਜਿਹਦੇ ਕੱਪੜੇ ਨਹੀਂ ਹੈਗੇ, ਕੱਲੀ ਅੰਡਰਗਾਰਮੈਂਟਸ ਹੈ, ਜਿਹਦੀ ਉਮਰ 28 ਤੋਂ 30 ਸਾਲ ਜਾਂ 32 ਸਾਲ ਅਨੁਮਾਨ ਹੈ ਇਹ ਲਗਾਇਆ ਜਾ ਸਕਦਾ। ਤੇ ਦੂਜਾ ਲੜਕਾ ਹੈਗਾ, ਉਹਦੀ ਉਮਰ ਵੀ 28 ਤੋਂ 30 32 ਸਾਲ ਦੀ ਉਮਰ ਹੋ ਸਕਦੀ ਹੈ। ਦੋਨੋਂ ਡੈੱਡ ਬੋਡੀਆਂ ਫਿਲਹਾਲ ਹਲੇ ਅਨਨੋਨ ਨੇ, ਲਾਵਾਰਿਸ ਨੇ, ਜਿਨ੍ਹਾਂ ਦੀ ਹਲੇ ਵੀ ਕਿਸੇ ਪ੍ਰਕਾਰ ਦੀ ਸ਼ਨਾਖਤ ਨਹੀਂ ਹੋਈ ਹੈ। ਸੋ ਡੈੱਡ ਬੋਡੀ ਇਹ ਧੰਮੂ ਮਾਜਰੇ ਕੋਲ ਪਟਿਆਲੇ ਆਪਾਂ ਨੇ ਰੋਕੀਆਂ ਨੇ, ਤੋ ਇਹਨੂੰ ਹੁਣ 72 ਘੰਟੇ ਲਈ ਸਿਵਲ ਹਸਪੀਟਲ ਰਜਿੰਦਰਾ ਵਿੱਚ ਰਖਾਇਆ ਜਾਊਗਾ, ਜਿਹਦੀ ਪਹਿਚਾਣ ਕਰਾਉਣ ਲਈ 72 ਘੰਟੇ ਲਈ ਰੱਖਿਆ ਜਾਊਗਾ।
ਤੁਹਾਨੂੰ ਕਿੱਦਾਂ ਜਾਣਕਾਰੀ ਮਿਲੀ ਤੇ ਕਿੰਨੇ ਵਜੇ ਪਤਾ ਲੱਗਿਆ ਤੁਹਾਨੂੰ ਕਿ ਦੋ ਡੈੱਡ ਬੋਡੀਆਂ ਆ ਰਹੀਆਂ?
ਇਹ ਗੋਤਾਖੋਰ ਹਰ ਪੁਲਾਂ ਤੇ ਬੈਠਦੇ ਨੇ ਜੀ, ਜਿਵੇਂ ਪਸਿਆਣਾ, ਨਾਭਾ ਰੋਡ, ਹਰ ਪੁਲਾਂ ਤੇ ਬੈਠਦੇ ਨੇ, ਗੁੰਮ ਹੋਏ ਵਿਅਕਤੀਆਂ ਦੀ ਭਾਲ ਕਰਦੇ ਨੇ। ਤਾਂ ਜਿਵੇਂ ਕਿ ਲੋਕ ਕੋਈ ਰੋਪੜ, ਮੋਰਿੰਡਾ, ਸਰਹੰਦ ਤੋਂ ਲਾਪਤਾ ਨੇ ਕੁਝ ਵਿਅਕਤੀ, ਤਾਂ ਉਹਨਾਂ ਦੇ ਸ਼ੱਕ ਦੇ ਆਧਾਰ ਤੇ ਡੈੱਡ ਬੋਡੀਆਂ ਰੁਕੀਆਂ ਨੇ। ਸੋ ਇਹ ਡੈੱਡ ਬੋਡੀਆਂ ਨੂੰ ਰੋਕ ਕੇ ਹੁਣ ਪਰਿਵਾਰ ਬੁਲਾਏ ਜਾਣਗੇ, ਉਹਨਾਂ ਦੀ ਪਹਿਚਾਣ ਕਰਨ ਵਾਸਤੇ ਰੱਖਿਆ ਜਾਏਗਾ। ਜੇਕਰ ਪਰਿਵਾਰ ਪਹਿਚਾਣ ਕਰਦਾ ਤਾਂ ਠੀਕ ਹੈ, ਨਹੀਂ ਤਾਂ ਅਨਨੋਨ ਕਰਕੇ ਇਹਦਾ ਸੰਸਕਾਰ ਜਿਹੜਾ ਭੋਲੇ ਸ਼ੰਕਰ ਡਾਈਵਰ ਕੋਲੋਂ ਕੀਤਾ ਜਾਏਗਾ।
ਮੈਂ ਏਸੀ ਜਗਤਾਰ ਸਿੰਘ, ਥਾਣਾ ਪਸਿਆਣਾ ਤੋਂ।
ਜਗਤਾਰ ਜੀ, ਇਹ ਜਿਹੜੀਆਂ ਦੋ ਡੈੱਡ ਬੋਡੀਆਂ ਮਿਲੀਆਂ, ਕੀ ਕੀ ਹੈ ਇਹਦੇ?
ਇਹਦੇ 'ਚ ਸਾਨੂੰ ਇਤਲਾਹ ਆਈ ਸੀ ਕੰਟਰੋਲ ਰੂਮ ਪਟਿਆਲਾ ਤੋਂ ਵੀ ਸ਼ੰਕਰ ਭਰਦਵਾਜ ਜੀ ਨੇ ਮਤਲਬ ਜਿਹੜੀਆਂ ਡੈੱਡ ਬੋਡੀਆਂ ਨੇ ਭਾਖੜਾ ਨਹਿਰ ਨੇੜੇ ਪਿੰਡ ਮਾਲੋ ਮਾਜਰਾ ਰੋਕੀਆਂ ਹੋਈਆਂ। ਉਸ ਸੰਬੰਧੀ ਫਿਰ ਅਸੀਂ ਮੌਕਾ ਵਕੂਆ ਤੇ ਆਏ ਹਾਂ। ਮੌਕਾ ਵਕੂਆ ਤੇ ਆਣ ਕੇ ਸ਼ੰਕਰ ਭਰਦਵਾਜ ਦੀ ਹਾਜ਼ਰੀ ਵਿੱਚ ਇਹਨੂੰ ਡੈੱਡ ਬੋਡੀਆਂ ਨੂੰ ਬਾਹਰ ਕੱਢਿਆ ਗਿਆ। ਮੋਰਚਰੀ 'ਚ ਜਾ ਕੇ ਇਹਨੂੰ ਜਮ੍ਹਾਂ ਕਰਾਇਆ ਜਾਵੇਗਾ। ਫਿਰ ਇਸ ਤੇ ਸ਼ਨਾਖਤੀ ਦੇਖਾਂਗੇ, ਮਤਲਬ ਇਹਨਾਂ ਨੂੰ।
ਉਮਰ ਕਿੰਨੀ ਲੱਗਦੀ ਹੈ ਦੋਨੋਂ ਲਾਸ਼ਾਂ ਦੀ ਤੇ ਕੌਣ ਕੌਣ ਹੈ ਇਹਦੇ ਲਾਸ਼ ਵਿੱਚ ਕੀ ਹੈ?
ਉਮਰ ਦੋਨੋਂ, ਇੱਕ ਲੇਡੀਜ਼ ਹੈ, ਇੱਕ ਜੈਂਟਸ ਆ।
ਉਮਰ ਕਿੰਨੀ ਲੱਗਦੀ ਹੈ?
ਉਮਰ ਇਹਨਾਂ ਦੀ ਦੋਨਾਂ ਦੀ 25 ਤੋਂ 35 ਸਾਲ ਦੇ ਵਿਚਕਾਰ ਆ ਦੋਨਾਂ ਦੀ।
ਕੁਝ ਜਾਣਕਾਰੀ ਪੁੱਛੀ, ਕਿੰਨੇ ਦਿਨ ਦੀ ਲਾਸ਼ ਹੈ ਇਹ, ਕਿੰਨੇ ਦਿਨ ਦੇ ਹੈ?
ਇਹ ਦੱਸਦੇ ਨੇ ਭਰਦਵਾਜ ਜੀ, ਮਤਲਬ ਕਹਿੰਦੇ ਕਹਿੰਦੇ ਵੀ 4-5 ਦਿਨ ਦੀ ਘੱਟੋ ਘੱਟ ਹੋ ਸਕਦੀ ਹੈ ਪੁਰਾਣੀ ਲਾਸ਼।
ਤੁਹਾਨੂੰ ਕਿੱਦਾਂ ਇਤਲਾ ਮਿਲੀ ਸਰ?
ਸਾਨੂੰ ਤਾਂ ਕੰਟਰੋਲ ਰੂਮ ਤੋਂ ਆਇਆ ਸੀ ਫੋਨ ਜੀ।
ਤੇ ਹੁਣ ਕਿੱਦਾਂ ਦੀ ਕਾਰਵਾਈ ਹੋਏਗੀ?
ਕਾਰਵਾਈ ਅਸੀਂ ਇਹਦੀ ਡੈੱਡ ਬੋਡੀ ਜਿਹੜੀ ਸ਼ਨਾਖਤ ਵਾਸਤੇ 72 ਘੰਟਿਆਂ ਲਈ ਮੋਰਚਰੀ 'ਚ, ਰਜਿੰਦਰਾ ਮੋਰਚਰੀ 'ਚ ਰਖਾਵਾਂਗੇ। ਉਸ ਤੋਂ ਬਾਅਦ ਸ਼ਨਾਖਤ ਹੋਣ ਤੋਂ ਬਾਅਦ ਇਹਦੀ ਅਗਲੀ ਕਾਰਵਾਈ ਅਮਲ 'ਚ।
Daily Post Punjabi ਤੁਸੀਂ ਵੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ। ਪਟਿਆਲਾ ਭਾਖੜਾ ਨਹਿਰ ਦੇ ਵਿੱਚੋਂ ਮੁੰਡਾ ਕੁੜੀ ਦੀ ਤੈਰਦੀ ਲਾਸ਼ ਮਿਲੀ ਆ। ਤਾਂ ਤੁਹਾਨੂੰ ਦੱਸ ਦਈਏ ਕਿ ਗੋਤਾਖੋਰਾਂ ਨੇ ਮੌਕੇ ਤੇ ਛਾਲ ਮਾਰ ਦਿੱਤੀ ਹੈ, ਜਿਸ ਕਾਰਨ ਉਹਨਾਂ ਦੋਹਾਂ ਨੂੰ ਬਾਹਰ ਕੱਢ ਲਿਆ ਗਿਆ ਤੇ ਪੁਲਿਸ ਵੀ ਮੌਕੇ ਤੇ ਪਹੁੰਚੀ ਹੈ। ਤੁਹਾਨੂੰ ਦੱਸ ਦਈਏ ਕਿ ਗੋਤਾਖੋਰਾਂ ਦੇ ਜਿਹੜੇ ਗੋਤਾਖੋਰ ਡਾਈਵਰਸ ਕਲੱਬ ਦੇ ਪ੍ਰਧਾਨ ਸ਼ੰਕਰ ਭਾਰਦਵਾਜ ਨੇ ਦੱਸਿਆ ਕਿ ਵੱਖ-ਵੱਖ ਨਹਿਰਾਂ ਤੇ ਜਿਹੜੇ ਗੋਤਾਖੋਰ ਬੈਠੇ ਹੁੰਦੇ ਨੇ, ਤਾਂ ਇਸ ਨਹਿਰ ਦੇ ਵਿੱਚ ਜਦੋਂ ਉਹਨਾਂ ਨੇ ਦੇਖਿਆ ਕਿ ਮੁੰਡਾ ਕੁੜੀ ਦੀ ਲਾਸ਼ ਤੈਰਦੀ ਹੈ ਤਾਂ ਉਹਨਾਂ ਨੇ ਉਸ ਨੂੰ ਬਾਹਰ ਕੱਢ ਲਿਆ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਪਰਿਵਾਰਾਂ ਦਾ ਕੋਈ ਵਿਅਕਤੀ ਗੁੰਮਸ਼ੁਦਾ ਹੁੰਦਾ ਜਾਂ ਫਿਰ ਉਹਨਾਂ ਨੂੰ ਸ਼ੱਕ ਹੁੰਦਾ ਹੈ ਕਿ ਉਹਨਾਂ ਦੇ ਪਰਿਵਾਰ ਦੇ ਕਿਸੇ ਜੀਅ ਨੇ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ ਹੈ, ਤਾਂ ਇਸ ਕਰਕੇ ਉਹਨਾਂ ਨੇ ਕਿਹਾ ਹੈ ਕਿ ਉਹ ਲਾਸ਼ ਨੂੰ ਅਸੀਂ ਬਾਹਰ ਕੱਢ ਲਿਆ ਹੈ। ਤਾਂ ਹੁਣ ਜਿਹੜੇ ਪਰਿਵਾਰ ਸਾਡੇ ਕੋਲੇ ਆ ਕੇ ਗਏ ਸੀ ਜਾਂ ਜਿਹੜੇ ਪਰਿਵਾਰਾਂ ਦਾ ਇਹ ਬਾਰੇ ਇਹ ਸ਼ੱਕ ਹੁੰਦਾ ਪਰਿਵਾਰਾਂ ਨੂੰ ਕਿ ਸਾਡੇ ਬੱਚੇ ਕਿਤੇ ਨਹਿਰ ਦੇ ਵਿੱਚ ਤਾਂ ਨਹੀਂ ਡਿੱਗ ਪਏ, ਤਾਂ ਉਹਨਾਂ ਨੂੰ ਬੁਲਾਇਆ ਜਾਵੇਗਾ, ਲਾਸ਼ ਦੀ ਸ਼ਨਾਖਤ ਕੀਤੀ ਜਾਵੇਗੀ। ਤਾਂ ਤੁਹਾਨੂੰ ਦੱਸ ਦਈਏ ਕਿ ਹੁਣ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ 72 ਘੰਟੇ ਇਹਨਾਂ ਲਾਸ਼ਾਂ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਮੋਰਚਰੀ ਦੇ ਵਿੱਚ ਰੱਖਿਆ ਜਾਵੇਗਾ ਅਤੇ ਉਸ ਤੋਂ ਬਾਅਦ ਜੇਕਰ ਇਹਨਾਂ ਦੀ ਸ਼ਨਾਖਤ ਹੁੰਦੀ ਹੈ ਠੀਕ ਆ, ਨਹੀਂ ਤਾਂ ਫਿਰ ਅਗਲੀ ਜਿਹੜੀ ਕਾਰਵਾਈ ਉਹ ਵੀ ਕੀਤੀ ਜਾਵੇਗੀ। ਤਾਂ ਸ਼ੰਕਰ ਭਾਰਦਵਾਜ ਨੇ ਉਹਨਾਂ ਦਾ ਕਹਿਣਾ ਹੈ ਕਿ ਮੁੰਡਾ ਕੁੜੀ ਦੀ ਉਮਰ 25 ਸਾਲ ਦੇ ਵਿੱਚ ਵਿੱਚ ਹੈ, ਤਾਂ ਹੁਣ ਦੇਖਣਾ ਹੋਵੇਗਾ ਜੇ ਸ਼ਨਾਖਤ ਹੁੰਦੀ ਹੈ ਜਾਂ ਫਿਰ ਅਗਲੀ ਕਾਰਵਾਈ ਤੋਂ ਜੇ ਪਤਾ ਲੱਗੇ ਤਾਂ ਇਹ ਬਹੁਤ ਵੱਡੀ ਗੱਲ ਹੋਵੇਗੀ ਕਿ ਕਿੰਨਾ ਹਾਲਾਤਾਂ ਦੇ ਵਿੱਚ ਇਸ ਮੁੰਡਾ ਕੁੜੀ ਨੇ ਆਪਣੀ ਜੀਵਨ ਲੀਲਾ ਸਮਾਪਤ ਕੀਤੀ ਹੈ। ਤਾਂ ਇੱਥੇ ਹੀ ਸ਼ੰਕਰ ਭਾਰਦਵਾਜ ਨੇ ਇਹ ਵੀ ਦੱਸਿਆ ਕਿ ਲੜਕੀ ਦੇ ਸਰੀਰ ਤੇ ਸਿਰਫ ਉਸਦੇ ਅੰਡਰ ਗਾਰਮੈਂਟਸ ਹੀ ਮੌਜੂਦ ਸੀ ਜਦੋਂ ਉਸਦੀ ਲਾਸ਼ ਨੂੰ ਬਾਹਰ ਕੱਢਿਆ ਗਿਆ ਹੈ।
ਦੋ ਡੈੱਡ ਬੋਡੀਆਂ ਮਿਲੀਆਂ, ਕੀ ਕੀ ਹੈ ਇਹਦੇ?
ਇਹਦੇ ਜੀ ਇੱਕ ਲੜਕੀ ਦੀ ਡੈੱਡ ਬੋਡੀ ਹੈ ਜਿਹਦੇ ਕੱਪੜੇ ਨਹੀਂ ਹੈਗੇ, ਕੱਲੀ ਅੰਡਰਗਾਰਮੈਂਟਸ ਹੈ, ਜਿਹਦੀ ਉਮਰ 28 ਤੋਂ 30 ਸਾਲ ਜਾਂ 32 ਸਾਲ ਅਨੁਮਾਨ ਹੈ ਇਹ ਲਗਾਇਆ ਜਾ ਸਕਦਾ। ਤੇ ਦੂਜਾ ਲੜਕਾ ਹੈਗਾ, ਉਹਦੀ ਉਮਰ ਵੀ 28 ਤੋਂ 30 32 ਸਾਲ ਦੀ ਉਮਰ ਹੋ ਸਕਦੀ ਹੈ। ਦੋਨੋਂ ਡੈੱਡ ਬੋਡੀਆਂ ਫਿਲਹਾਲ ਹਲੇ ਅਨਨੋਨ ਨੇ, ਲਾਵਾਰਿਸ ਨੇ, ਜਿਨ੍ਹਾਂ ਦੀ ਹਲੇ ਕਿਸੇ ਪ੍ਰਕਾਰ ਦੀ ਸ਼ਨਾਖਤ ਨਹੀਂ ਹੋਈ ਹੈ। ਸੋ ਡੈੱਡ ਬੋਡੀ ਇਹ ਧੰਮੂ ਮਾਜਰੇ ਕੋਲ ਪਟਿਆਲੇ ਆਪਾਂ ਨੇ ਰੋਕੀਆਂ ਨੇ, ਤੋ ਇਹਨੂੰ ਹੁਣ 72 ਘੰਟੇ ਲਈ ਸਿਵਲ ਹਸਪੀਟਲ ਰਜਿੰਦਰਾ ਵਿੱਚ ਰਖਾਇਆ ਜਾਊਗਾ, ਜਿਹਦੀ ਪਹਿਚਾਣ ਕਰਾਉਣ ਲਈ 72 ਘੰਟੇ ਲਈ ਰੱਖਿਆ ਜਾਊਗਾ।
ਤੁਹਾਨੂੰ ਕਿੱਦਾਂ ਜਾਣਕਾਰੀ ਮਿਲੀ ਤੇ ਕਿੰਨੇ ਵਜੇ ਪਤਾ ਲੱਗਿਆ ਤੁਹਾਨੂੰ ਕਿ ਦੋ ਡੈੱਡ ਬੋਡੀਆਂ ਆ ਰਹੀਆਂ?
ਇਹ ਗੋਤਾਖੋਰ ਹਰ ਪੁਲਾਂ ਤੇ ਬੈਠਦੇ ਨੇ ਜੀ, ਜਿਵੇਂ ਪਸਿਆਣਾ, ਨਾਭਾ ਰੋਡ, ਹਰ ਪੁਲਾਂ ਤੇ ਬੈਠਦੇ ਨੇ, ਗੁੰਮ ਹੋਏ ਵਿਅਕਤੀਆਂ ਦੀ ਭਾਲ ਕਰਦੇ ਨੇ। ਤਾਂ ਜਿਵੇਂ ਕਿ ਲੋਕ ਕੋਈ ਰੋਪੜ, ਮੋਰਿੰਡਾ, ਸਰਹੰਦ ਤੋਂ ਲਾਪਤਾ ਨੇ ਕੁਝ ਵਿਅਕਤੀ, ਤਾਂ ਉਹਨਾਂ ਦੇ ਸ਼ੱਕ ਦੇ ਆਧਾਰ ਤੇ ਡੈੱਡ ਬੋਡੀਆਂ ਰੁਕੀਆਂ ਨੇ। ਸੋ ਇਹ ਡੈੱਡ ਬੋਡੀਆਂ ਨੂੰ ਰੋਕ ਕੇ ਹੁਣ ਪਰਿਵਾਰ ਬੁਲਾਏ ਜਾਣਗੇ, ਉਹਨਾਂ ਦੀ ਪਹਿਚਾਣ ਕਰਨ ਵਾਸਤੇ ਰੱਖਿਆ ਜਾਏਗਾ। ਜੇਕਰ ਪਰਿਵਾਰ ਪਹਿਚਾਣ ਕਰਦਾ ਤਾਂ ਠੀਕ ਹੈ, ਨਹੀਂ ਤਾਂ ਅਨਨੋਨ ਕਰਕੇ ਇਹਦਾ ਸੰਸਕਾਰ ਜਿਹੜਾ ਭੋਲੇ ਸ਼ੰਕਰ ਡਰਾਈਵਰ ਕੋਲੋਂ ਕੀਤਾ ਜਾਏਗਾ।
ਮੈਂ ਏਸੀ ਜਗਤਾਰ ਸਿੰਘ, ਥਾਣਾ ਪਸਿਆਣਾ ਤੋਂ।
ਜਗਤਾਰ ਜੀ, ਇਹ ਜਿਹੜੀਆਂ ਦੋ ਡੈੱਡ ਬੋਡੀਆਂ ਮਿਲੀਆਂ, ਕੀ ਕੀ ਹੈ ਇਹਦੇ ਵਿੱਚ?
ਇਹਦੇ 'ਚ ਸਾਨੂੰ ਇਤਲਾਹ ਆਈ ਸੀ ਕੰਟਰੋਲ ਰੂਮ ਪਟਿਆਲਾ ਤੋਂ ਵੀ ਸ਼ੰਕਰ ਭਰਦਵਾਜ।